ਇਹ ਵੀਰ ਹੋਣਾਂ ਬਣਾਏ ਨੇ ਔਜ਼ਾਰ, ਜੇ ਕਿਤੇ Accident ਹੁੰਦਾ ਹੈ ਤੇ ਇਹ ਬਹੁਤ ਵਧੀਆ ਬਾਹਰੋਂ ਔਜ਼ਾਰ ਮੰਗਾਏ ਹੋਏ ਨੇ, ਜਿਹੜੇ ਬੰਦੇ ਨੂੰ ਸਹੀ ਸਲਾਮਤ ਕੱਢ ਸਕਦੇ ਨੇ। ਤੇ ਬਾਕੀ ਵੀਰ ਜੀ ਤੁਸੀਂ ਸੁਣੋ ਤੇ ਤੁਹਾਨੂੰ ਸਾਰੀ ਡਿਟੇਲ ਦੱਸਣਗੇ ਵੀਰ ਮੇਰੇ, ਤੇ ਸੁਣ ਕੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਬਹੁਤ ਵਧੀਆ ਕੰਮ ਵਾਲੀ ਵੀਡੀਓ ਆ, ਤਾਂ ਕਿ ਕਿਸੇ ਵੀਰ ਭਰਾ ਦਾ ਭਲਾ ਹੋ ਸਕੇ। ਇਹ ਬਿਲਕੁਲ ਫ੍ਰੀ ਸੇਵਾ ਵੀਰਾਂ ਦੀ, ਤੇ ਵੀਰ ਮੇਰੇ ਵੇਖ ਕੇ ਤੇ ਸ਼ੇਅਰ ਜ਼ਰੂਰ ਕਰ।
ਕੱਟ ਰਹੇ ਨੇ।
ਵੀਰ ਜੀ, ਕਿਸ ਚੀਜ਼ ਵਾਸਤੇ ਹੈ?
ਇਹ ਵੀਰ ਜੀ, ਰੋਡ Accident ਹੁੰਦਾ, ਰੈਸਕਿਊ ਡਿਪਾਰਟਮੈਂਟ ਆ। ਕਿਤੇ ਕੋਈ Accident ਹੁੰਦਾ, ਬੰਦਾ ਗੱਡੀ 'ਚ ਫਸ ਜਾਂਦਾ ਵਾ, ਉਹਨੂੰ ਕੱਢਣ ਲਈ ਇਹ ਜਿਹੜਾ ਟੂਲ ਸਾਰਾ ਅਮਰੀਕਾ ਤੋਂ ਮੰਗਾਇਆ ਗਿਆ ਵਾ। ਇਹ NGO ਸਾਡੀ ਸਾਰੀ ਫ੍ਰੀ ਸਰਵਿਸ ਆ। ਇਹਦਾ ਕੰਮ ਹੈ ਜਿੱਦਾਂ ਬਾਰੀ ਖੋਲ੍ਹਣੀ, ਲੌਕ ਹੋ ਗਿਆ, ਨਹੀਂ ਖੁੱਲ੍ਹਦੀਆਂ। ਇਹਦਾ ਕੰਮ ਹੈ ਜਿੱਦਾਂ ਬਾਰੀ ਬੈਂਡ ਹੋ ਗਈ, ਓਪਨ ਕਰਨੀ। ਇਹ ਕਟਰ ਆ, ਇਹਨੇ ਕਟਿੰਗ ਕਰਨੀ ਲੋਹੇ ਦੀ, ਕਿਸੇ ਦਾ ਵੀ ਐਂਗਲ ਹੋਇਆ ਇਹਨੇ ਕੱਟ ਦੇਣਾ। ਇਹ ਆਪਣੇ ਰੈਸਕਿਊ ਕੈਮਰੇ ਆ। ਇਸ ਕੈਮਰੇ ਨੇ ਬੋਰ ਦੇ ਵਿੱਚ ਜਾਣਾ, ਜਿੱਦਾਂ ਆਪਣਾ ਫਤਿਹਵੀਰ ਸਿੰਘ ਡਿੱਗਾ ਨਾ ਬੋਰ ਦੇ ਵਿੱਚ, ਇਹਨੇ ਬੋਰ ਦੇ ਵਿੱਚ ਜਾ ਕੇ ਆਪਰੇਟ ਕਰਨਾ ਵੀ ਕਿੱਥੇ ਕਿਹੜੀ ਚੀਜ਼ ਫਸੀ ਹੈ ਜਾਂ ਬੱਚਾ ਜਾਂ ਕੋਈ ਹੋਰ ਚੀਜ਼ ਫਸ ਗਈ ਆ। ਇਹਨੇ ਸੀਵਰੇਜ ਦੇ ਵਿੱਚ ਅੰਡਰਗਰਾਉਂਡ ਕੈਮਰੇ ਨੇ ਜਾਣਾ ਵਾ। ਇਹ ਇਹਨਾਂ ਦਾ ਟਰੈਕਰ ਆ, ਇਹਨੇ ਟਰੈਕ ਕਰਨਾ ਕਿ ਕੈਮਰਾ ਇੱਥੇ ਪਹੁੰਚ ਗਿਆ ਵਾ ਤੇ ਆਹ ਉਹਦੀ ਲੋਕੇਸ਼ਨ ਹੈ। ਇਹ ਸਾਰਾ ਟੂਲ, ਬਾਕੀ ਸਾਡੀਆਂ ਗੱਡੀਆਂ ਟੂਲਾਂ ਦੇ ਨਾਲ ਲੈਸ ਆ। ਇਹ ਵੀ ਗੱਡੀਆਂ, ਉੱਧਰ ਵੀ ਸਾਡੀ ਗੱਡੀ ਖੜ੍ਹੀ ਆ। ਕਿਤੇ ਕੋਈ ਐਮਰਜੈਂਸੀ ਰੈਸਕਿਊ ਕਰਨਾ ਪੈਂਦਾ, Accident ਚਾਹੇ ਛੋਟਾ ਚਾਹੇ ਵੱਡਾ ਵਾ, ਅਸੀਂ ਮੌਕੇ ਤੇ ਪਹੁੰਚਾਂਗੇ। ਫ੍ਰੀ ਸਰਵਿਸ ਸਾਡੀ।
ਵੀਰ ਜੀ, ਨੰਬਰ ਬੋਲ ਦਿਓ ਮਾੜਾ ਜਿਹਾ।
ਸਾਡਾ ਨੰਬਰ ਜੀ 9117009191। ਕਿਤੇ ਵੀ ਤੁਹਾਨੂੰ ਸਾਡੀ ਇਸ ਹੈਲਪ ਦੀ ਲੋੜ ਪੈਂਦੀ ਆ, ਤੁਸੀਂ ਸਾਡਾ ਕਾਰਡ ਵੀਡੀਓ ਦੇ ਵਿੱਚ ਲੈ ਸਕਦੇ ਜੇ, ਦੇਖ ਸਕਦੇ ਹੋ।
ਤਰਨਤਾਰਨ ਇਹਨਾਂ ਦਾ ਹੈੱਡ ਹਾਊਸ ਆ, 50 ਕਿਲੋਮੀਟਰ ਤੱਕ ਇਹ ਸੇਵਾ ਕਰ ਰਿਹਾ ਜੀ, ਬਿਨਾਂ ਕਿਸੇ ਪੈਸੇ ਤੋਂ।
ਜਿਵੇਂ ਜਿਵੇਂ ਸਾਨੂੰ ਪਬਲਿਕ ਦਾ ਸਹਿਯੋਗ ਮਿਲ ਰਿਹਾ ਵਾ, ਉਵੇਂ ਉਵੇਂ ਅਸੀਂ ਆਪਣੇ ਪ੍ਰੋਜੈਕਟ ਨੂੰ ਵੱਡਾ ਕਰ ਰਹੇ ਹਾਂ। ਸਾਡੀ ਦਿਲ ਦੀ ਇੱਛਾ ਕਿ ਅਸੀਂ ਪੂਰੇ ਪੰਜਾਬ 'ਚ ਪ੍ਰੋਜੈਕਟ ਕਰੀਏ।
ਠੀਕ ਹੈ।
ਸਾਰੀ ਫ੍ਰੀ ਸਰਵਿਸ ਆ। ਜਿਵੇਂ ਜਿਵੇਂ ਲੋਕ ਜੁੜ ਰਹੇ ਆ, ਉਹ ਸੱਜਣ ਹੁੰਦੇ, ਚਾਹਵਾਨ ਹੁੰਦੇ, ਸੇਵਾ ਕਰਦੇ ਆ, ਉਹਨਾਂ ਦੀ ਮਦਦ ਦੇ ਨਾਲ ਫਿਰ ਹੋਰ ਟੂਲ ਜਿਹੜਾ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹਾਂ।
ਚੰਗੀ ਗੱਲ।
ਧੰਨਵਾਦ।
Thank you ਜੀ, thank you.